ਸਰ, ਅੱਜ ਪ੍ਰੈਸ ਪ੍ਰੈਸ ਕਾਨਫਰੰਸ ਇਸ ਉਪਲਕਸ਼ ਕਰ ਰਹੇ ਹਾਂ ਕਿ ਖਾਟੂ ਸ਼ਾਮ ਜੀ ਦਾ ਤੀਸਰਾ ਜਾਗਰਣ, ਤੀਸਰਾ ਅਸੀਂ ਇਸ ਕਰਕੇ ਉਹਨੂੰ ਕਹਿੰਦੇ ਕਿ ਦੂਸਰਾ ਜਾਗਰਣ ਇੰਦਰ ਦੇਵ ਜੀ ਪ੍ਰਸੰਨ ਹੋ ਗਏ ਸੀ, ਉਹਨਾਂ ਨੇ ਉਸ ਵੇਲੇ ਆਪਣੀ ਬਾਰਿਸ਼ ਨਾਲ ਨਾਲ ਲੁਤਫ ਉਠਾਣ ਦਿੱਤਾ ਸੀ ਲੋਕਾਂ ਨੂੰ, ਜਿਹੜੇ ਵੀ ਭਗਤ ਜਨ ਆਏ ਸੀਗੇ। ਅਸੀਂ ਉਹਨੂੰ ਦੂਸਰਾ ਜਾਗਰਣ ਹੀ ਗਿਣਦੇ। ਉਸ ਤੋਂ ਬਾਅਦ ਹੁਣ ਅਸੀਂ ਇਹ ਤੀਸਰਾ ਜਾਗਰਣ ਜਿਹੜਾ ਨੈਕਸਟ ਸੰਡੇ ਆ ਰਿਹਾ ਨੌਂ ਤਰੀਕ ਨੂੰ, ਉਸ ਦਿਨ ਦੁਬਾਰਾ ਦੁਸਹਿਰਾ ਗਰਾਊਂਡ 'ਚ ਹੋ ਰਿਹਾ, ਉਸ ਉਪਲਕਸ਼ ਦੇ ਵਿੱਚ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ।
ਇਸ ਵਿੱਚ ਕਿਹੜੀਆਂ ਪਾਰਟੀਆਂ ਆ ਰਹੀਆਂ ਤੇ ਕੌਣ ਕੌਣ?
ਇੱਕ ਤਾਂ ਰਾਜ ਪਾਰੇਖ ਜੀ, ਉਹਨਾਂ ਦਾ ਅਸੀਂ ਧੰਨਵਾਦ ਕਰਨਾ ਚਾਹਾਂਗੇ। ਉਹਨਾਂ ਨੇ ਕਿਹਾ ਵੀ ਮੈਂ ਇੱਥੇ ਦੀ ਪਬਲਿਕ ਦਾ ਜਿਹੜਾ ਪਿਆਰ ਦੇਖ ਕੇ ਮੈਂ ਦੁਬਾਰਾ ਆਉਂਗਾ। ਰਾਜ ਪਾਰੇਖ ਜੀ ਦਾ ਨਾਮ ਪ੍ਰਿਆ ਪ੍ਰਾਚੀ, ਜਿਹੜੀਆਂ ਸਾਡੀਆਂ ਘਰ ਦੀਆਂ ਹੀ ਬੇਟੀਆਂ ਦਿੱਲੀ ਤੋਂ, ਨੋਇਡਾ ਤੋਂ ਉਹ ਆ ਰਹੇ ਆ, ਤੇ ਨਾਲ ਸਾਡੇ ਇੱਥੇ ਸ਼ਾਸਤਰੀ ਜਿਹੜੇ ਹੈਗੇ ਆ, ਮੁਕੇਸ਼ ਸ਼ਾਸਤਰੀ ਜੀ ਤੇ ਸਚਿਨ ਸ਼ਾਸਤਰੀ ਜੀ, ਉਹਨਾਂ ਨੇ ਨਾਲ ਪ੍ਰਭੂ ਦਾ ਗੁਣਗਾਨ ਕਰਨਗੇ।
ਟਾਈਮਿੰਗ ਸਰ ਕਿੰਨੇ ਵਜੇ ਹੈ ਔਰ ਕਿੰਨੀ ਤਰੀਕ ਨੂੰ ਹੋ ਰਿਹਾ ਜੋ ਜਿਹੜਾ ਪ੍ਰੋਗਰਾਮ?
ਇਹ ਜਿਹੜਾ ਪ੍ਰੋਗਰਾਮ ਹੈ ਜੀ, ਐਤਵਾਰ ਨੂੰ, ਜਿਹੜਾ ਨੈਕਸਟ ਐਤਵਾਰ ਆਇਆ ਨੌਂ ਨੌਂ ਤਰੀਕ ਨੂੰ ਅੱਠ ਵਜੇ ਪੂਰੇ ਅਸੀਂ ਜਾਗਰਣ ਸਟਾਰਟ ਕਰ ਦੇਣਾ। ਬਾਕੀ ਉਸ ਤੋਂ ਬਾਅਦ ਪ੍ਰਭੂ ਇੱਛਾ ਤੱਕ, ਜਦ ਤੱਕ ਸਾਡੇ ਖਾਟੂ ਜੀ ਚਾਹਣਗੇ, ਉਦੋਂ ਤੱਕ ਇਹ ਪ੍ਰੋਗਰਾਮ ਚੱਲੇਗਾ।
ਆਕਰਸ਼ਣ ਦਾ ਕੇਂਦਰ ਜਿਹੜਾ ਹੋਊਗਾ, ਉਹ ਕਿਹੜਾ ਹੋਊਗਾ ਸਰ?
ਪਹਿਲੇ ਤਾਂ ਸਾਡੇ ਜੀ ਖਾਟੂ ਜੀ ਆ, ਜਿਨ੍ਹਾਂ ਨੂੰ ਹਾਰੇ ਕਾ ਸਹਾਰਾ ਕਹਿੰਦੇ ਆ, ਉਹੀ ਇੱਥੇ ਆਮ ਪਬਲਿਕ ਦੇ ਦੁੱਖ ਹਰਨ ਆਣਗੇ। ਨਾਲ ਹੀ ਸਾਰਾ ਜਿਹੜਾ ਲੰਗਰ ਵਿਵਸਥਾ ਬਹੁਤ ਵਧੀਆ ਕੀਤੀ ਗਈ ਹੈ। ਪਬਲਿਕ ਦੇ ਬੈਠਣ ਨੂੰ ਜਿਹੜਾ ਭਵਨ ਬਣਾਇਆ ਜਾ ਰਿਹਾ, ਜਿਹੜਾ ਉਹਨਾਂ ਦਾ ਖਾਟੂ ਜੀ ਦਾ ਸ਼ਿੰਗਾਰ ਹੋਣਾ, ਉਹ ਪਟਿਆਲੇ ਤੋਂ ਜਿਹੜੇ ਕਰਦੇ ਆ ਉਹ ਕਰ ਰਹੇ ਆ। ਹੋਰ ਆਕਰਸ਼ਣ ਇਹਦੇ ਵਿੱਚ ਇੱਕੋ ਹੀ ਆ ਕਿ ਬਾਬੇ ਦੇ ਭਜਨ ਇਦਾਂ ਦੇ ਹੋਣਗੇ ਕਿ ਜਿਹੜੇ ਭਾਵ ਵਿਭੋਰ ਕਰ ਦੇਣਗੇ ਸਾਰਿਆਂ ਨੂੰ।
ਇਹ ਸਾਰੀ ਰਾਤ ਚੱਲੇਗਾ ਕਿ ਟਾਈਮਿੰਗ ਕੀ ਰਹੇਗੀ ਉੱਧਰ?
ਅੱਠ ਵਜੇ ਤੋਂ ਲੈ ਕੇ ਖਾਟੂ ਸ਼ਾਮ ਜੀ ਦੀ ਜਦ ਤੱਕ ਇੱਛਾ, ਜਦ ਤੱਕ ਬਾਬਾ ਜੀ ਦੀ ਇੱਛਾ ਹੋਏਗੀ, ਉਦੋਂ ਤੱਕ ਇਹ ਭਜਨ ਕੀਰਤਨ ਚੱਲੇਗਾ।
ਅਕਸਰ ਨਾ ਅੱਗੇ ਦੇਖਿਆ ਜਾਂਦਾ, ਕੋਈ ਵੀ ਵੱਡੇ ਲੈਵਲ ਦਾ ਪ੍ਰੋਗਰਾਮ ਜਾਗਰਣ ਚੌਂਕੀ ਹੋਵੇ, ਕਿਸੇ ਕਾਰਨ ਵਜੋਂ ਕੈਂਸਲ ਹੋ ਜਾਂਦਾ, ਫਿਰ ਉਹ ਜਿਹੜਾ ਪ੍ਰੋਗਰਾਮ ਹੈ ਤਕਰੀਬਨ ਸਾਲ ਬਾਅਦ ਇੱਕ ਹੋ ਜਾਂਦਾ, ਤੇ ਤੁਸੀਂ ਠੀਕ ਪੰਤਾਲੀ ਦਿਨਾਂ ਬਾਅਦ ਇਹ ਪ੍ਰੋਗਰਾਮ ਅਰੇਂਜ ਕਰ ਰਹੇ ਹੋ, ਕਿੰਨੀ ਕੁ ਤਿਆਰੀ ਕਰਨੀ ਪਈ?
ਇਹਦੇ 'ਚ ਤਿਆਰੀ ਦੀ ਸਭ ਤੋਂ ਵੱਡੀ ਗੱਲ ਇਹ ਆ ਜੀ ਵੀ ਪਬਲਿਕ ਨੇ ਸਾਡਾ ਬਹੁਤ ਸਾਥ ਦਿੱਤਾ। ਸਾਡੇ ਤੋਂ ਜ਼ਿਆਦਾ ਪਬਲਿਕ ਉਤਾਵਲੀ ਸੀ ਕਿ ਅਸੀਂ ਬਾਬਾ ਜੀ ਦੇ ਭਜਨ ਸੁਣਨੇ ਆ, ਪ੍ਰਿਆ ਪ੍ਰਾਚੀ ਜੀ ਦਾ, ਪਾਰੇਖ ਜੀ ਦਾ, ਸਾਡੇ ਸ਼ਾਸਤਰੀ ਜੀ ਆ। ਪਬਲਿਕ ਨੇ ਹੀ ਸਾਨੂੰ ਇਨਕਰੇਜ ਕੀਤਾ ਜਿੰਨਾ ਅਸੀਂ ਇੰਨੀ ਜਲਦੀ ਇਸ ਪ੍ਰੋਗਰਾਮ ਨੂੰ ਦੁਬਾਰਾ ਲਿਆਉਣ 'ਚ ਕਾਮਯਾਬ ਹੋਇਆ। ਸਾਡੀ ਸਟਰੈਂਥ ਹੀ ਜਿਹੜੀ ਸੀ ਉਹ ਖਾਟੂ ਸ਼ਾਮ ਜੀ ਤੋਂ ਬਾਅਦ ਉਹਨਾਂ ਦੇ ਭਗਤ ਜਨ, ਇਸ ਕਰਕੇ ਇਹ ਪ੍ਰੋਗਰਾਮ ਇੰਨੀ ਜਲਦੀ ਹੋ ਰਿਹਾ।
ਭਗਤਾਂ ਨੂੰ ਕੋਈ ਅਪੀਲ ਕਰਨੀ ਚਾਹੋਗੇ?
ਭਗਤਾਂ ਨੂੰ ਅਪੀਲ ਇੱਕੋ ਹੀ ਆ ਜੀ, ਭਈ ਤੁਸੀਂ ਆਓ, ਇਹ ਪ੍ਰੋਗਰਾਮ ਖਾਟੂ ਜੀ ਨੇ ਤੁਹਾਡੇ ਲਈ ਦੁਬਾਰਾ ਜਲਦੀ ਕੀਤਾ ਹੈ। ਆ ਕੇ ਬਾਬੇ ਦੇ ਭਜਨ ਸੁਣੋ, ਸਾਡੇ ਨਾਲ ਲੰਗਰ ਗ੍ਰਹਿਣ ਕਰੋ। ਤੇ ਹੁਸ਼ਿਆਰਪੁਰ ਨਹੀਂ, ਪੂਰੇ ਪੰਜਾਬ ਨੂੰ ਮੈਂ ਕਹੂੰਗਾ ਜਾਂ ਜਿੱਥੇ ਤੱਕ ਵੀ ਇਸ ਮੀਡੀਆ ਰਾਹੀਂ, ਕਹਿੰਦੇ ਮੀਡੀਆ ਦੀ ਆਵਾਜ਼ ਪੂਰੀ ਦੁਨੀਆ ਤੇ ਗੂੰਜਦੀ ਆ, ਮੈਂ ਮੀਡੀਆ ਰਾਹੀਂ ਹਰ ਇੱਕ ਬੰਦੇ ਨੂੰ ਸੱਦਾ ਦੇਣਾ ਚਾਹੁੰਦਾ, ਜਿਹੜਾ ਖਾਟੂ ਜੀ ਦੀ ਕਿਰਪਾ ਪਾ ਚੁੱਕਾ ਜਾਂ ਜਿਹੜੀ ਕਿਰਪਾ ਪਾਣੀ ਚਾਹੁੰਦਾ, ਉਹ ਜ਼ਰੂਰ ਆਵੇ। ਔਰ ਭਜਨਾਂ ਦੇ ਨਾਲ ਨਾਲ ਇਹ ਮੇਰਾ ਖਿਆਲ ਹੈ ਵੀ ਉਹਨਾਂ ਦੀ ਆਤਮਾ ਤੋਂ ਜਿਹੜੀ ਆਵਾਜ਼ ਨਿਕਲੇਗੀ ਉਹ ਖਾਟੂ ਜੀ ਦੇ ਚਰਨਾਂ 'ਚ ਜਾਏਗੀ, ਤੇ ਜਦੋਂ ਉਹਨਾਂ ਦੇ ਚਰਨਾਂ 'ਚ ਜਾਏਗੀ ਤਾਂ ਆਪੇ ਸੁਣੀ ਜਾਏਗੀ।
ਇਸ ਵਾਰ ਤੁਹਾਡੀਆਂ ਕੁਝ ਫਲੈਕਸਾਂ ਬਹੁਤ ਘੱਟ ਨਜ਼ਰ ਆਈਆਂ ਸ਼ਹਿਰ ਦੇ ਵਿੱਚ, ਉਹਦਾ ਕੀ ਕਾਰਨ ਸੀਗਾ?
ਉਹਦਾ ਕਾਰਨ ਇਹ ਹੈ ਜੀ ਵੀ ਇਲੈਕਸ਼ਨ ਦਾ ਦੌਰ ਸੀ, ਕੱਲ ਇਲੈਕਸ਼ਨ ਖਤਮ ਹੋਏ ਆ। ਹੁਣ ਸਾਡੀਆਂ ਕੱਲ ਤੋਂ ਅਸੀਂ ਫਲੈਕਸਾਂ ਔਰ ਜੋ ਵੀ ਐਡਵਰਟਾਈਜ਼ਮੈਂਟ ਹੈਗਾ ਕਰਨੀ ਸ਼ੁਰੂ ਕਰ ਦੇਣੀ ਆ। ਵਿਦਿਨ ਥੋੜੇ ਕੁਛ ਇੱਕ ਦਿਨਾਂ 'ਚ, ਆਪਾਂ ਦੋ ਤਿੰਨ ਦਿਨਾਂ 'ਚ ਹੀ ਜਿੱਥੇ ਜਿੱਥੇ ਪਹਿਲਾਂ ਪਬਲਿਕ ਨੂੰ ਸੱਦੇ ਦਿੱਤੇ ਜਾਂਦੇ ਗਏ ਸੀ ਫਲੈਕਸਾਂ ਰਾਹੀਂ, ਕੁਛ ਇੱਕ ਅਸੀਂ ਹੋਰਡਿੰਗ ਮੰਦਰਾਂ 'ਚ ਲਗਾ ਰਹੇ ਹਾਂ, ਉਹਦੇ ਰਾਹੀਂ ਅਸੀਂ ਸਾਰੀ ਪਬਲਿਕ ਨੂੰ ਦੁਬਾਰਾ ਸੱਦਾ ਦੇਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਔਰ ਉਸ ਤੋਂ ਵੀ ਉੱਤੇ ਜਿਹੜੇ ਤੁਸੀਂ ਸਾਡੀਆਂ ਪਰਸਨੈਲਿਟੀ ਸਾਡੇ ਨਾਲ ਹੋ, ਤੇ ਸਾਨੂੰ ਫਲੈਕਸ ਦੀ ਨਹੀਂ, ਤੁਹਾਡੀਆਂ ਬਾਹਾਂ ਦੀ ਲੋੜ ਆ। ਤੁਸੀਂ ਸਾਡੇ ਨਾਲ ਮਿਲ ਗਏ ਤਾਂ ਆਪੇ ਹੀ ਹਰ ਪਬਲਿਕ ਦੇ ਹਰ ਘਰ 'ਚ ਇਹ ਚੀਜ਼ ਪਹੁੰਚ ਜਾਏਗੀ।
ਇੱਕ ਗਰਮੀ ਬਹੁਤ ਜ਼ਿਆਦਾ ਹੋਣੀ ਹੈ, ਉਹਦਾ ਕੀ ਇੰਤਜ਼ਾਮ?
ਉਹਦੇ ਵਿੱਚ ਅਸੀਂ ਜੀ ਪੰਜਾਹ ਤੋਂ ਸੱਠ ਜਿਹੜੇ ਪਾਣੀ ਵਾਲੇ ਵੱਡੇ ਕੂਲਰ ਕੀਤੇ ਹੋਏ ਆ। ਕੋਸ਼ਿਸ਼ ਕਰਾਂਗੇ ਕਿ ਦੁਪਹਿਰ ਵੀ ਪਾਣੀ ਦੇ ਛਿੜਕਾਅ ਕਰਕੇ ਧਰਤੀ ਨੂੰ ਥੋੜਾ ਜਿਹਾ, ਧਰਤੀ ਦੀ ਗਰਮੀ ਨੂੰ ਠੰਡੀ ਕੀਤਾ ਜਾਵੇ। ਬਾਕੀ ਜਿਹਦਾ ਜਗਰਾਤਾ, ਉਹਦੇ ਠੰਡੇ ਚੋਲੇ ਆਪ ਹੀ ਆਣੇ ਆ ਤੇ ਗਰਮੀ ਕਿਸੇ ਨੂੰ ਨਹੀਂ ਲੱਗਣੀ।
ਸਰ, ਲਾਸਟ ਟਾਈਮ ਜਦੋਂ ਚੌਂਕੀਆਂ ਹੋਈਆਂ, ਉਹਦੇ ਉਸ ਚੌਂਕੀ ਤੋਂ ਬਾਅਦ ਸਫਾਈ ਨਹੀਂ ਕਰਵਾਈ ਗਈ ਚੋਅ ਦੇ ਵਿੱਚ, ਇਹ ਮੁੱਦਾ ਉੱਠਿਆ ਸੀ, ਤੇ ਇਸ ਵਾਰ ਸਰ ਕੀ ਇੰਤਜ਼ਾਮ ਕੀਤੇ ਜਾਊਗੇ?
ਮੈਂ ਜੀ ਬਾਲਾ ਜੀ ਸੇਵਾ ਪਰਿਵਾਰ ਦਾ ਪ੍ਰੈਜ਼ੀਡੈਂਟ ਆ। ਅਸੀਂ ਸਭ ਤੋਂ ਪਹਿਲਾਂ ਸ਼ੁਰੂਆਤ ਜਿਹੜਾ ਚੋਹ ਦੇ ਵਿੱਚ ਜਾਗਰਣ ਦੀ ਹੋਈ ਸੀ, ਬਾਲਾ ਜੀ ਸੇਵਾ ਪਰਿਵਾਰ ਤੇ ਬਾਲਾ ਜੀ ਦਰਬਾਰ ਵੱਲੋਂ ਹੋਈ ਸੀ। ਸਾਨੂੰ ਇੰਨਾ ਪਤਾ ਵੀ ਪਿਛਲੀ ਵਾਰੀ ਡੀਸੀ ਮੈਮ ਨਾਲ ਅਸੀਂ ਜਦੋਂ ਸਾਡਾ ਜਗਰਾਤਾ ਸੀ, ਅਸੀਂ ਉਹਨਾਂ ਨੂੰ ਕਿਹਾ ਸੀ ਵੀ ਇੱਕ ਇੱਕ ਚੀਜ਼ ਤੁਹਾਨੂੰ ਐਜ਼ it is ਮਿਲੇਗੀ। ਔਰ ਅਸੀਂ ਹੁਣ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਚੀਜ਼ ਸਾਨੂੰ ਗਵਰਨਮੈਂਟ ਨੇ ਜਿੱਦਾਂ ਸੌਂਪੀ ਆ, ਉਸ ਤੋਂ ਵਧੀਆ ਉਹਨੂੰ ਬਣਾ ਕੇ ਦਈਏ। ਜਿੰਨੀ ਵੀ ਸਫਾਈ ਆ, ਜੇ ਅਸੀਂ ਕਹਿੰਦੇ ਆ ਪਬਲਿਕ ਲਈ ਡਿਸਪੋਜ਼ੇਬਲ ਲਈ ਅਸੀਂ ਤਿੰਨ ਚਾਰ ਟਰਾਲੀਆਂ ਦਾ ਇੰਤਜ਼ਾਮ ਕੀਤਾ ਤਾਂ ਕਿ ਜਿਹੜਾ ਵੀ ਮਟੀਰੀਅਲ, ਜੋ ਰਾਅ ਮਟੀਰੀਅਲ ਆ, ਉਹਦੇ ਸਿੱਟਿਆ ਜਾਵੇ, ਜਿਹਨੂੰ ਅਸੀਂ ਕਿਤੇ ਨਾ ਕਿਤੇ ਦੱਬ ਦਿੱਤਾ ਜਾਏ।
ਅਕਸਰ ਹੀ ਹੁੰਦਾ ਕਿ ਇਦਾਂ ਦੇ ਮੇਲਿਆਂ ਤੇ ਜਾਂ ਕੋਈ ਵੀ ਪ੍ਰੋਗਰਾਮ ਹੁੰਦਾ, ਉੱਥੇ ਚੋਰੀਆਂ ਜ਼ਿਆਦਾ ਹੁੰਦੀਆਂ, ਤੇ ਪ੍ਰਸ਼ਾਸਨ ਦੇ ਨਾਲ ਤੁਸੀਂ ਲੋਕਾਂ ਦੀ ਸੇਫਟੀ ਨੂੰ ਕੀ ਦੇਖਦੇ ਹੋ?
ਅਸੀਂ ਜੀ ਵੈਸੇ ਤਾਂ ਅਵੇਅਰ ਕਰਨ ਲਈ ਸਾਡੇ ਜਗ੍ਹਾ ਜਗ੍ਹਾ ਤੇ ਹੋਰਡਿੰਗ ਹੋਣਗੇ। ਦੇਖੋ, ਕਿਸੇ ਚੀਜ਼ ਨੂੰ ਨਕਾਰਿਆ ਨਹੀਂ ਜਾ ਸਕਦਾ, ਜਿੱਥੇ ਅੱਛਾਈ ਆ ਉੱਥੇ ਬੁਰਾਈ ਵੀ ਹੈ। ਪਬਲਿਕ ਨੂੰ ਵੀ ਅਸੀਂ ਹੱਥ ਜੋੜ ਕੇ ਕਹਿੰਦੇ ਆ ਵੀ ਆਪਣੇ ਸਮਾਨ ਦਾ ਆਪ ਹੀ ਉਹਨਾਂ ਨੂੰ ਜ਼ਿਆਦਾ ਧਿਆਨ ਰੱਖਣਾ ਪੈਣਾ। ਅਸੀਂ ਆਪਣੇ ਵਲੰਟੀਅਰ ਵੀ ਆਮ ਪਬਲਿਕ ਦੇ ਵਿੱਚ ਭੇਜਣੇ ਆ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.